ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਦਿਆਲਪੁਰਾ ਮਿਰਜੇ ਕਾ, ਨੇੜੇ ਭਗਤਾ ਭਾਈ ਕਾ। ਬਾਈ ਗੁਰਮੀਤ ਦੇ ਘਰੋਂ ਆਪਾਂ ਇੱਕ ਸਾਹੀਵਾਲ ਕ੍ਰੋਸ ਵਹਿੜ ਮਿੱਤਰੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੂਣ ਵਾਲੀ। ਕਿਹੜਾ ਸੂਆ, ਕੀ ਇਹਦਾ ਜਿਹੜਾ ਦੁੱਧ ਸੀ ਤੇ ਕਿਹੜਾ ਟੀਕਾ ਲੱਗਿਆ, ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਘਰੇਲੂ ਮਿੱਤਰੋ ਇਹ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਠੰਡੀ ਸੀਲ ਫੁੱਲ ਹੈ। ਦੁੱਧ ਮਿੱਤਰੋ ਇਹਨਾਂ ਦਾ ਜਿਹੜਾ ਮੱਝਾਂ ਵਰਗਾ ਦੁੱਧ ਹੁੰਦਾ ਤੇ ਗਰਮੀ ਵੀ ਝੱਲਦੀਆਂ ਨੇ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਸਮੱਸਿਆ ਨਹੀਂ ਆਉਂਦੀ। ਜਿਹੜੇ ਭਰਾ ਨੇ ਘਰੇਲੂ ਦੁੱਧ ਪੀਣ ਦੀ ਖਾਤਰ ਜ਼ਰੂਰਤ ਹੋਵੇ ਤਾਂ ਜ਼ਰੂਰ ਫੋਨ ਕਰਿਓ, ਕਿਉਂਕਿ ਵਪਾਰ ਦੇ ਕੰਮ 'ਚ ਥੋੜ੍ਹੀ ਦਿੱਕਤ ਆਉਂਦੀ ਹੈ, ਕਿਉਂਕਿ ਵਪਾਰ ਦੇ ਕੰਮ 'ਚ ਵੱਧ ਦੁੱਧ ਵਾਲੇ ਪਸ਼ੂ ਮਿੱਤਰੋ ਪਸੰਦ ਨੇ। ਪਰ ਜੇਕਰ 5, 7, 4 ਜੀ ਨੇ ਜਾਂ ਮਾੜਾ ਮੋਟਾ ਦੁੱਧ ਦਾ ਕੰਮ ਕਰਨਾ, ਉਹਦੀ ਖਾਤਰ ਮਿੱਤਰੋ ਬਹੁਤ ਚੰਗੀ ਹੈ। ਰੰਗ ਵੀ ਚੰਗਾ, ਸਿਹਤ ਵੀ ਚੰਗੀ ਆ ਤੇ ਬਹੁਤ ਹੀ ਸੋਹਣੀ ਮਿੱਤਰੋ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਗੁਰਮੀਤ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਆਪਣਾ ਇਹ ਜਿਹੜਾ ਪਿੰਡ ਹੈ ਦਿਆਲਪੁਰਾ ਹਨਾ, ਮਿਰਜੇ ਕਾ, ਇਹ ਨਥਾਣਾ ਭਗਤਾ ਰੋਡ ਤੇ ਆ।
ਹਾਂਜੀ, ਰੋਡ ਤੇ ਪੈਂਦਾ।
ਭਗਤਾ ਕਿੰਨੇ ਕਿਲੋਮੀਟਰ ਹੋਊ?
ਇੱਥੋਂ 10 ਕਿਲੋਮੀਟਰ ਹੈ।
ਤੇ ਨਥਾਣਾ?
ਨਥਾਣਾ 10 ਕਿਲੋਮੀਟਰ।
ਵਿਚਾਲੇ ਜੇ ਹਨਾ?
ਵਿਚਾਲੇ ਭਾਈ ਰੂਪਾ ਵੀ 10 ਕਿਲੋਮੀਟਰ ਪੈਂਦਾ।
ਠੀਕ ਹੈ, ਨੇੜੇ ਨੇੜੇ ਪਿੰਡ ਹੈ।
ਨੇੜੇ ਨੇੜੇ ਪਿੰਡ।
ਓਕੇ, ਇਹ ਜਿਹੜੀ ਹੁਣ ਆਪਾਂ ਗਾਂ ਦਿਖਾਈ ਆ ਹਨਾ, ਸੂਆ ਕਿਹੜਾ ਇਹ?
ਹਾਂਜੀ ਹਾਂਜੀ, ਇਹਦਾ ਤੀਜਾ ਜੀ।
ਤੀਜਾ ਸੂਆ ਸੂੰਦੀ ਆ।
ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਵੀ ਹੈ 10 ਦਿਨ।
ਠੀਕ ਹੈ, ਵੀ 7-8 ਦਿਨ ਤਾਂ ਖੁੱਲ੍ਹੀ ਹੁੰਦੀ ਆ।
ਖੁੱਲੇ ਲੈਂਦੀ ਹੈ।
ਠੀਕ ਹੈ, ਦੁੱਧ ਸਹੀ ਕਿੰਨਾ ਸੀ ਜੀ?
ਦੁੱਧ ਇਹਦਾ 13, 13.5 ਲੀਟਰ ਤੱਕ ਚੋਇਆ ਜੀ।
ਠੀਕ ਹੈ, ਤੁਹਾਡੇ ਕੋਲੇ ਦੂਜੇ ਸੂਏ ਦਿੱਤਾ।
ਹਾਂ ਹਾਂਜੀ, ਦਿੱਤਾ ਜੀ, ਤੇ ਵੱਧ ਵੀ ਸਕਦੀ ਆ ਤੇ ਘੱਟ ਵੀ ਸਕਦੀ ਆ ਜੀ, ਹਾਂ, ਸੇਵਾ ਤੇ ਡਿਪੈਂਡ ਕਰਦਾ ਜੀ ਆਪਾਂ ਤਾਂ।
ਹਾਂਜੀ, ਆ ਭਾਈ ਅੱਧਾ ਕਿਲੋ ਘੱਟ ਵੀ ਸਕਦੀ ਆ। ਠੀਕ ਹੈ, ਵੀ ਤੁਹਾਡੀ ਸੇਵਾ ਨਾਲ 13 14 13 13.5 ਕੱਢਿਆ।
ਕੱਢਿਆ ਹਾਂ।
ਠੀਕ ਹੈ, ਦੁੱਧ ਤਾਂ ਮੱਝਾਂ ਵਰਗਾ ਹੁੰਦਾ।
ਦੁੱਧ ਮੱਝਾਂ ਵਰਗਾ ਜੀ। ਇਸ ਤਾਂ ਪੀਣੀ ਇਹਦਾ ਜੀ, ਹੁਣ ਸਾਡੀ ਉਹ ਬਹਿੜ ਦੂਜੀ ਸੂਣ ਵਾਲੀ ਹੈ ਜੀ, ਇਸੇ ਦੀ ਬੱਚੀ ਸੂਣ ਵਾਲੀ ਆ, ਇਹਦੀ ਵਹਿੜ ਆ।
ਠੀਕ ਆ, ਉਹ ਇਹਦੀ ਵੈੜ ਆ ਉਹ। ਠੀਕ ਹੈ, ਪਹਿਲੇ ਸੂਏ ਦੀ।
ਹਾਂਜੀ, ਉਹ ਸੂਣ ਵਾਲੀ ਜੀ, ਅਸੀਂ ਉਹ ਰੱਖ ਲਈ ਜੀ, ਹੁਣ ਇਹ ਵਿਕਾਊ ਕਰ।
ਓਕੇ, ਤੇ ਤੀਜਾ ਸੂਆ, 10 ਦਿਨ ਬਾਕੀ ਆ। ਮੁੱਲ ਕੀ ਕਰਤਾ ਜੀ?
ਮੁੱਲ ਇਹਦਾ 65,000 ਰੁਪਏ।
65,000, ਮਾਣ ਤਾਣ?
ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਓਕੇ, ਤੇ ਦਿਨ ਮਿੱਤਰੋ ਫਿਰ ਆਪਾਂ ਕਹਿੰਦੇ ਵੀ ਘੱਟੋ ਘੱਟ ਹਜੇ ਹਫਤਾ 10 ਦਿਨ ਬਾਕੀ ਆ। ਥਣ ਲੇਵੇ ਦੀ ਪੂਰੀ ਸਾਫ਼ ਹੈ, ਠੰਡੀ ਸੀਲ ਜੀ, ਵਧੀਆ ਠੰਡੀ ਸੀਲ।
ਹਾਂਜੀ ਹਾਂਜੀ ਹਾਂਜੀ, ਵਾਧੂ ਜੀ।
ਠੀਕ ਹੈ, ਓਕੇ, ਥੋੜ੍ਹਾ ਜਿਹਾ ਇੱਦਾਂ ਕਰਨਾ ਹੀ ਆ ਹਨਾ, ਕਿਉਂਕਿ ਕੱਚੀ ਹੈ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ।
ਹਾਂਜੀ,
ਪਹਿਲਾਂ ਆਪਾਂ ਦਿਖਾ ਦਈਏ, ਇਹ ਪਹਿਲੇ ਸੂਏ ਦੀ ਵਹਿੜ ਹੈ।
ਸਿੰਘ ਦਾ।
ਇਹ ਸਿੰਗ ਰਹਿ ਗਏ ਹਨਾ, ਸਿੰਗ ਨਾਲ ਮਾਰਕੀਟ ਡਾਊਨ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਇਹਦਾ ਮੰਨ ਲਾ ਵੀ ਕਿਹੜੇ ਸਿਮਨ ਦੀ ਹੈ?
ਇਹ S29 ਦੀ ਹੈ।
S29 ਸਾਹੀਵਾਲ 29।
ਹਾਂਜੀ ਹਾਂਜੀ ਹਾਂਜੀ, ਇਹ ਦੂਜੇ ਸੂਏ ਦੀ ਬੱਚੀ ਹੈ ਜੀ।
ਹਾਂ ਹਾਂ ਜੀ, ਠੀਕ ਹੈ। ਇਹ ਕਿਹੜੇ ਸਿਮਨ ਦੀ ਹੈ?
ਇਹ ਹੈਗੀ ਹੈ ਜੀ 10,068 ਦੀ।
10,068, ਮੰਨ ਲਾ ਕਿਹੜੇ ਦਾ ਇਹ?
ਇਹ ਆਹੇ ਤਾਂ ਮੈਨੂੰ ਇੰਨਾ ਤਾਂ ਨਹੀਂ ਪਤਾ ਜੀ।
ਠੀਕ ਹੈ, ਨੰਬਰ ਦਾ ਹੀ ਯਾਦ ਹੈ।
ਨੰਬਰ ਦਾ
ਹੁਣ ਜੇ ਆਪਾਂ ਗੱਲ ਕਰੀਏ ਵੀ ਕਿਹੜਾ ਟੀਕਾ ਲੱਗਿਆ?
ਇਹਦੇ ਗਾਂ ਦਾ ਜੀ, ਗਾਂ ਦਾ ਛੋਟੇ ਭਾਈ ਨੂੰ ਪਤਾ ਜੀ, ਮੈਨੂੰ ਇਹਦੇ ਬਾਰੇ ਨਹੀਂ ਪਤਾ ਜੀ।
ਹਾਂ, ਮਤਲਬ ਕਾਰਨ ਘਰੇ ਨਹੀਂ ਸੀ।
ਹੈ ਮੈਂ ਹੈ ਨਹੀਂ ਸੀ ਘਰ, ਹੈ ਨਹੀਂ ਸੀ।
ਓਕੇ, ਤੋਰ ਕੇ ਦਿਖਾ ਦਿਓ ਜੀ ਇੱਕ ਵਾਰੀ। ਸੋ ਮਿੱਤਰੋ ਦੁੱਧ 13, 14, 15 ਵੀ ਕੱਢ ਸਕਦੀ ਹੈ ਸੇਵਾ ਸੰਭਾਲ ਦੇ ਨਾਲ। ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਜੇ ਆਪਾਂ ਗੱਲ ਕਰਕੇ ਫਿਰ ਕਹਿੰਦੇ ਵੀ ਗਰਮੀ ਝੱਲਣ ਵਾਲਾ, ਮੋੜ ਲਿਓ ਜੀ, ਜਿੱਥੇ ਮਰਜ਼ੀ ਬੰਨ੍ਹ ਦਿਓ। ਤੇ ਥੋੜ੍ਹੇ ਦੁੱਧ ਵਾਲੇ ਦੀ ਖਾਤਰ ਮਿੱਤਰੋ ਬਹੁਤ ਚੰਗੀ ਕਹਿ ਸਕਦੇ ਆ, ਕਿਉਂਕਿ ਫੈਟ ਵੀ ਬਹੁਤ ਹੁੰਦੀ ਹੈ, ਗਰਮੀ ਵੀ ਨਹੀਂ ਮੰਨਦੀ। ਇੱਕ ਅੱਧੇ ਪਸ਼ੂ ਰੱਖਣ ਦੀ ਖਾਤਰ ਬਹੁਤ ਵਧੀਆ ਗਰਮੀ ਦਾ ਤੋਹਫਾ ਹੀ ਕਹਾਂਗੇ। ਤੇ ਮੁੱਲ ਬਾਈ ਨੇ 65,000 ਕਰਤਾ, ਮਾਣ ਤਾਣ 65 ਦੇ ਵਿੱਚੋਂ ਹੋ ਜੂ। ਸੂਣ ਵਾਲੀ ਕਰਕੇ ਆਪਾਂ ਥੋੜ੍ਹੇ ਜਿਹੇ ਦੂਰੋਂ ਹੀ ਵੀਡੀਓ ਬਣਾ ਰਹੇ ਹਾਂ, ਕਈ ਵਾਰ ਪਸ਼ੂ ਡਰ ਜਾਂਦਾ। ਸੋ ਥਣ ਲੇਵਾ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਇੱਕ ਵਾਰੀ ਦਿਖਾ ਦਿੰਦੇ ਹਾਂ, ਬਹੁਤ ਹੀ ਸਾਫ਼। ਤੇ ਫੋਨ ਨੰਬਰ ਜੀ ਆਪਣਾ ਹੈ?
ਮੇਰਾ 9479 ਜੀ।
9479।
ਹਾਂਜੀ, 75153 ਜੀ।
75153।
ਹਾਂਜੀ।
ਸੋ ਜਿਹੜੇ ਵੀ ਕਿੱਥੇ ਜੇ ਘਰ ਆਪਣਾ, ਇਹ ਕਿਹੜਾ ਰੋਡ ਵੱਜਦਾ?
ਇਹ ਵੱਜਦਾ ਜੀ ਰੋਡ ਆਪਣਾ ਦਿਆਲਪੁਰੇ ਮਿਰਜੇ ਤੋਂ ਇਹ ਸ਼ੈਲਰ ਤੇ ਹੈ, ਸ਼ੈਲਰ ਕੱਚਾ ਰਾਹ ਜੀ ਆਪਣਾ। ਕੱਸੀ ਵਾਲਾ ਰੋਡ ਵੱਜਦਾ ਜੀ ਆਪਣਾ।
ਠੀਕ ਹੈ। ਹਾਂਜੀ।
ਕੱਸੀ ਵਾਲਾ ਖਰੋਚਾ ਚਿਣਿਆ ਹੋਇਆ।
ਕੱਸੀ ਵਾਲਾ ਰਾਹ ਵੱਜਦਾ, ਸੈਲਰ ਵਾਲਾ ਵੀ ਰਾਹ ਕੱਚਾ ਰਾਹ, ਨੇੜੇ ਸੈਲਰ ਆ, ਹਨਾ।
ਹਾਂਜੀ। ਕੱਚਾ ਰਾਹ, ਹਾਂਜੀ। ਸ਼ੈਲਰ ਜਮਾ ਪਾਸ ਦੇ ਘਰ ਹੈ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਤੇ ਸੰਪਰਕ। ਨਾਮ ਆ ਬਾਈ ਦਾ ਗੁਰਮੀਤ ਸਿੰਘ, ਪਿੰਡ ਦਿਆਲਪੁਰਾ ਮਿਰਜੇ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।